ਮੈਂ ਕੁਛ ਨਹੀਂ ਕਿਹਾ, ਮੈਨੂੰ ਵੀ ਫਿਕਰ ਹੈਗਾ ਵਾ ਵੀ ਚੱਲ ਮੇਰੇ ਘਰ ਵੀ ਨਾ ਪੋਤਾ ਹੋਵੇ। ਮੈਂ ਤਾਂ ਕਿਹਾ ਸੀਗਾ, ਉਹ ਬਾਬਾ ਨਾ ਦਵਾਈ ਦਿੰਦਾ ਵਾ, ਆਂਢ ਗੁਆਂਢ ਦੀਆਂ ਸਾਰੀਆਂ ਵਹੁਟੀਆਂ ਨੇ ਨਾ ਦਵਾਈ ਉੱਥੋਂ ਹੀ ਖਾਧੀ ਆ। ਵੇਖ ਲਓ ਸਾਰਿਆਂ ਦੇ ਮੁੰਡੇ ਹੀ ਹੋਏ ਆ। ਤੇ ਮੈਂ ਵੀ ਇਹੋ ਗੱਲ ਹੀ ਕਹਿੰਦੀ ਆ ਵੀ ਚੱਲ ਮਹਾਰਾਜ ਨਾ ਮੈਨੂੰ ਵੀ ਪੋਤੇ ਦਾ ਮੂੰਹ ਵਿਖਾਲ ਦੇ, ਕਿੰਨੀਆਂ ਆਸਾਂ ਲਾਈਆਂ ਵਾ, ਕਿੰਨਾ।
ਚੱਲ ਪੁੱਤ, ਨਹੀਂ ਨਾ ਪੀਂਦੀ ਤੇ ਤੂੰ ਆਪ ਪੀ ਲੈ ਮੇਰਾ ਪੁੱਤ, ਚੰਗਾ? ਤੇ ਇਹਦੀਆਂ ਗੱਲਾਂ ਦਾ ਨਾ ਗੁੱਸਾ ਨਾ ਕਰਿਆ ਕਰ।
ਹੈ ਤੇ ਸਹੀ ਆ, ਪਰ ਡੈਡੀ ਜੀ ਫਿਰ ਮਨ ਨਾ ਪਰੇਸ਼ਾਨ ਹੋ ਜਾਂਦਾ ਵਾ। ਜਦੋਂ ਇੱਕ ਜਣਾ ਬੰਦਾ ਹੀ ਪਰੇ ਨੂੰ ਮੂੰਹ ਕਰਕੇ ਬੈਠਾ ਰਵੇ ਨਾ, ਤੇ ਬਾਕੀ ਜੀ ਜਿਹੜੇ ਸਾਰੇ ਆ ਨਾ, ਉਹ ਵੀ ਸਾਰੇ ਇਦਾਂ ਦੇ ਹੋ ਜਾਂਦੇ ਆ।
ਆਹ ਗੱਲ ਤੇ ਪੁੱਤ ਤੇਰੀ ਏਦਾਂ ਹੀ ਆ।
ਤੇ ਇਹੋ ਚਲੋ ਰਲ ਮਿਲ ਕੇ ਰਹਿਣ, ਖੁਸ਼ ਹੋ ਕੇ ਰਹਿਣ ਤੇ ਕਿੰਨਾ।
ਉਹ ਯਾਰ ਚਾਚੇ ਹੁਣਾਂ ਨਾਲ ਗੱਲ ਕੀਤੀ ਆ, ਹੋਰ ਪੈਲੀ ਮੈਂ ਕਿਹਨੂੰ ਦੇਣੀ ਆ?
ਨਹੀਂ, ਚਾਚੇ ਹੋਣਾਂ ਨਾਲ ਗੱਲ ਕੀਤੀ ਆ, ਤੂੰ ਮੇਰੇ ਨਾਲ ਗੱਲ ਕਰਦਾ।
ਮੈਂ ਕਿਹਾ ਚੱਲ ਕਰਕੇ ਰੱਖ ਹੀ ਲੈਨੀ ਆ, ਕਿਸੇ ਟਾਈਮ ਕਿਤੇ ਜਾਣਾ ਹੀ ਪੈ ਜਾਂਦਾ ਵਾ। ਅੱਜ ਕੱਲ ਤੇ ਬੱਤੀ ਦਾ ਨਹੀਂ ਪਤਾ, ਝੱਟ ਹੀ ਬੰਦ ਹੋ ਜਾਂਦੀ ਆ ਮੀਂਹ ਨੇਰੀ ਆਵੇ ਤੇ। ਮੈਂ ਧੋਤੇ ਸੀਗੇ।
Raman.
ਹਾਂਜੀ।
ਹਾਂ, ਕੰਮ ਬਾਅਦ ਚ ਕਰ ਲਈ, ਇੱਧਰ ਗੱਲ ਸੁਣ ਮੇਰੀ।
ਕਿਹੜੀ ਗੱਲ ਆ? ਕੱਪੜੇ ਪ੍ਰੈਸ ਕਰ ਲੈਣ ਦੋ ਮੈਨੂੰ।
ਬਾਅਦ ਚ ਕਰ ਲਈ, ਤੈਨੂੰ ਮੈਂ ਕਹਿ ਤਾ ਨਾ। ਇਹ ਕਮੀਜ਼ ਸੜ ਜਾਣੀ, ਪਰੇ ਰੱਖ ਇਹਨੂੰ ਪ੍ਰੈਸ ਨੂੰ। ਇੱਧਰ ਆ।
ਹਾਂ ਦੱਸੋ ਕਿਹੜੀ ਗੱਲ ਵਾ?
ਦੱਸ ਨਾ।
ਹਾਂਜੀ ਦੱਸੋ ਕਿਹੜੀ ਗੱਲ ਵਾ, ਬੜੇ ਗੁੱਸੇ ਵਿੱਚ ਗਏ ਸੀ।
ਨਹੀਂ, ਗੁੱਸੇ ਵਾਲੀ ਗੱਲ ਵਾ, ਤੂੰ ਰੁਪਿੰਦਰ ਨੂੰ ਕੀ ਕਹਿੰਦੀ ਆ?
ਮੈਂ ਰੁਪਿੰਦਰ ਨੂੰ ਕੀ ਕਿਹਾ ਵਾ? ਮੈਂ ਤਾਂ ਕੁਛ ਨਹੀਂ ਕਿਹਾ।
ਕੁਛ ਨਹੀਂ ਕਿਹਾ? ਉਹ ਮੈਨੂੰ ਲਵਲੀ ਵਿਚਾਰਾ ਰੋਣ ਡਿਆ ਸੀ ਮੇਰੇ ਗਾੜੀ।
ਹਾਏ ਹਾਏ। ਕੀ ਆਂਦਾ ਸੀ?
ਕਹਿੰਦਾ ਮੰਮੀ ਉਹਨੂੰ ਕਹਿਣ ਡਈ ਸੀ ਵੀ ਚੱਲ ਤੈਨੂੰ ਕਿਸੇ ਬਾਬੇ ਕੋਲ ਲੈ ਚੱਲਦੀ ਆ ਤੇ ਉੱਥੇ ਮੁੰਡੇ ਹੋਣ ਦੀਆਂ ਦਿੰਦਾ ਉਹ ਦਵਾਈ ਦੂਈ।
ਮੈਂ ਕੁਛ ਨਹੀਂ ਕਿਹਾ, ਮੈਨੂੰ ਵੀ ਫਿਕਰ ਹੈਗਾ ਵਾ ਵੀ ਚੱਲ ਮੇਰੇ ਘਰ ਵੀ ਨਾ ਪੋਤਾ ਹੋਵੇ। ਮੈਂ ਤਾਂ ਕਿਹਾ ਸੀਗਾ, ਉਹ ਬਾਬਾ ਨਾ ਦਵਾਈ ਦਿੰਦਾ ਵਾ, ਆਂਢ ਗੁਆਂਢ ਦੀਆਂ ਸਾਰੀਆਂ ਵਹੁਟੀਆਂ ਨੇ ਨਾ ਦਵਾਈ ਉੱਥੋਂ ਹੀ ਖਾਧੀ ਆ। ਵੇਖ ਲਓ ਸਾਰਿਆਂ ਦੇ ਮੁੰਡੇ ਹੀ ਹੋਏ ਆ। ਤੇ ਮੈਂ ਵੀ ਇਹੋ ਗੱਲ ਹੀ ਕਹਿੰਦੀ ਆ ਵੀ ਚੱਲ ਮਹਾਰਾਜ ਨਾ ਮੈਨੂੰ ਵੀ ਪੋਤੇ ਦਾ ਮੂੰਹ ਵਿਖਾਲ ਦੇ। ਕਿੰਨੀਆਂ ਆਸਾਂ ਲਾਈਆਂ ਵਾ, ਕਿੰਨਾ ਕੁਝ ਬਣਾਈਦਾ ਵਾ, ਜੀਆ ਜੰਤ ਵਾਸਤੇ ਹੀ ਬਣਾਈਦਾ ਵੀ ਗਾੜੀ ਸਾਡੀ ਨਾ ਅੰਸਾ ਵਧੇ, ਧੀਆਂ ਪੁੱਤ ਹੋਣ।
ਉਹ ਮੇਰੀ ਗੱਲ ਸੁਣ, ਨਵਾਂ ਧੀਆਂ ਨੂੰ ਚੰਗੇ ਪਾਸੇ ਲਾਈਦਾ ਹੁੰਦਾ ਵਾ ਵੀ ਪੁੱਤ ਗੁਰੂ ਘਰ ਮੱਥਾ ਟੇਕਿਆ ਕਰ, ਮਹਾਰਾਜ ਨੇ ਤੇਰੀ ਸੁਣ ਲਈ ਆ। ਜੇ ਤੂੰ ਉਹ ਬਾਬੇ ਦੀ ਗੱਲ ਕਰਦੇ ਆ, ਵੱਡੀ ਨੂੰਹ ਨੂੰ 3 ਸਾਲ ਹੋ ਗਏ ਤੇ ਵਿਆਹ ਨੂੰ, ਤੇ ਉਹਨੂੰ ਨਾ ਖਵਾਈ ਤੂੰ। ਇੰਨਾ ਸ਼ੁਕਰ ਕਰ ਵੀ ਮਹਾਰਾਜ ਨੇ ਉਹਦੀ ਗੋਦ ਭਰਤੀ ਆ।
ਘੜੀ ਘੜੀ ਇੱਕੋ ਗੱਲ ਨਾ ਕਰੀ ਜਾਓ। ਮੈਨੂੰ ਤੇ ਇਹ ਹੀ ਮੈਂ ਕਿਹਾ ਕਿਤੇ ਕੁੜੀ ਨਾ ਜੰਮ ਦੇ, ਮੈਂ ਮੁੰਡੇ ਦਾ ਕਰਕੇ ਡਈ ਆ ਵੀ ਮੁੰਡਾ ਹੋ ਜਾਊਗਾ।
ਤੇ ਜੇ ਬਾਬੇ ਕੋਲ ਲੈ ਕੇ ਭਭੂਤੀਆਂ ਨੂੰ ਖਵਾਲ ਦੇਂਗੀ, ਜੇ ਕੁੜੀ ਹੋਊ ਤੇ ਫੇਰ ਕੀ ਕਰ ਲੇਂਗੀ ਤੂੰ?
ਐਵੇਂ ਕੁੜੀ ਹੋ ਜਾਊਗੀ? ਉਹ ਜਿੰਨਿਆਂ ਜਾਣਿਆਂ ਨੇ ਖਾਧੀ ਆ ਸਾਰਿਆਂ ਦੇ ਮੁੰਡੇ ਹੀ ਹੋਏ ਆ।
ਉਹ ਅਕਲ ਨੂੰ ਹੱਥ ਮਾਰਿਆ ਕਰ, ਸਿਆਣੀ ਬਿਆਣੀ ਆ। ਤੂੰ ਲੋਕਾਂ ਨੂੰ ਮੱਤ ਦੇਣੀ ਆ ਕਿ ਤੂੰ ਆਪ ਤੇਰੀ ਮੱਤ ਮਾਰੀ ਗਈ ਆ ਤੇਰੀ?
ਮੈਨੂੰ ਇੱਕ ਗੱਲ ਦੱਸੋ। ਤੁਹਾਡੇ ਕੰਨ ਕਿੰਨੇ ਭਰੇ ਆ ਪਹਿਲਾਂ ਤੇ ਮੈਨੂੰ ਇਹ ਦੱਸੋ ਤੁਸੀਂ।
ਕੰਨ ਕਿੰਨੇ ਭਰੇ ਆ, ਫੇਰ ਕਹਿੰਦੀ ਆ ਤੂੰ ਮੈਨੂੰ ਗੱਲਾਂ ਕਰਦਾ ਵਾ। ਉਹ ਲਵਲੀ ਮੇਰਾ ਰੋਣ ਡਿਆ ਸੀ ਅੱਗੇ ਉੱਥੇ।
ਉਹ ਤੇ ਰੋਂਦਾ ਹੀ ਰਹਿੰਦਾ ਵਾ, ਉਹਨੂੰ ਕੋਈ ਆਨਾ ਬਹਾਨਾ ਚਾਹੀਦਾ ਵਾ ਬਸ ਲੜਨ ਦਾ, ਉਹਨੂੰ ਹੋਰ ਕੋਈ ਗੱਲ ਨਹੀਂ ਲੱਭੀ। ਇਹ ਗੱਲ ਤੁਹਾਡੇ ਕੰਨਾਂ 'ਚ ਪਾਤੀ ਆ ਵੀ ਮੰਮੀ ਆਹ ਗੱਲ ਕਹਿੰਦੀ ਆ।
ਤੁਹਾਡੇ ਕੰਨਾਂ 'ਚ ਪਾਤੀ ਆ।
ਮੈਂ ਕਿਹਾ ਆਹ ਗੱਲ ਕੋਈ ਕਰਨ ਵਾਲੀ ਸੀ ਜਿਹੜੀ ਉਹ ਕਰਨ ਡਈ ਆ?
ਸਭ ਕੁਝ ਮੈਂ ਚੰਗਾ ਹੀ ਕੀਤਾ ਸੀਗਾ।
ਚੰਗਾ ਕੀਤਾ ਤੂੰ ਸਵਾਹ ਤੇ ਖੇ।
ਨਹੀਂ, ਜੇ ਮੁੰਡਾ ਹੋ ਜੂ ਤੁਹਾਨੂੰ ਕਾਹਦੀ ਤੰਗੀ ਆ?
ਤੇ ਜੇ ਕੁੜੀ ਹੋਈ ਤੇ ਫੇਰ ਆਖਰ ਆ ਜੂਗੀ।
ਮੈਨੂੰ ਨੀ ਚੰਗੀ ਲੱਗਦੀ, ਜਿੱਦਾਂ ਦੀ ਇਹ ਓਦਾਂ ਦੀ ਕੁੜੀ ਹੋਣੀ ਆ।
ਨਹੀਂ, ਵੱਡੀ ਦੇ ਘਰ ਨਾ ਕੁੜੀ ਤੇ ਨਾ ਮੁੰਡਾ, ਤਾਂ ਵੀ ਤੇ 3 ਸਾਲ ਹੋ ਗਏ ਤੈਨੂੰ ਸਬਰ ਕਰਦੀ ਨੂੰ।
ਤੁਸੀਂ ਹਾਂ ਮਿਹਣੇ ਮਾਰਨੇ ਆ ਹੁਣ ਵੀ ਵੱਡੀ ਦੇ ਘਰ ਕੋਈ ਨਿਆਣਾ ਹੈ ਨਹੀਂ ਆ। ਤੁਸੀਂ ਪਿਓਾਂ ਵਰਗੇ ਜੇ, ਹਾਂ ਗੱਲ ਨਾ ਕਰੋ। ਜੇ ਉਹ ਸੁਣੂਗੀ ਤੇ ਕੀ ਕਹੂਗੀ ਵੀ ਡੈਡੀ ਮੇਰੇ ਬਾਰੇ ਆਹ ਗੱਲਾਂ ਕਰਨ ਡਏ।
ਉਹ ਮੈਂ ਤਾਂ ਤੈਨੂੰ ਇਹ ਸਮਝਾਉਣ ਡਿਆ ਵਾਂ ਵੀ ਗੁਰੂ ਘਰ ਜਾਇਆ ਕਰੋ, ਜਿੱਥੋਂ ਸਭ ਕੁਝ ਮਿਲਣਾ ਵਾ। ਜਿਹੜੇ ਕੰਮਾਂ 'ਚ ਤੂੰ ਪਾਉਣ ਡਈ, ਇਹ ਕੰਮ ਕਰਨ ਵਾਲੇ ਆ?
ਮੇਰੀ ਸੁਣ ਲਓ ਗੱਲ, ਮੈਂ ਕੁੜੀ ਤੇ ਨਹੀਂ ਜੇ ਹੋਣ ਦੇਣੀ। ਜੇ ਹੋਊ ਤਾਂ ਮੁੰਡਾ ਹੋਊ ਤੇ ਨਹੀਂ ਤਾਂ ਕੁੜੀ ਵੀ ਨਾ ਹੋਊਗੀ। ਇਹ ਗੱਲ ਨਾ ਪੱਲੇ ਬੰਨ ਲਿਓ।
ਓ ਰਮਨ, ਕੋਈ ਅਕਲ ਨੂੰ ਹੱਥ ਮਾਰਿਆ ਕਰ। ਧੀਆਂ ਪੁੱਤਾਂ 'ਚ ਅੱਜ ਕੋਈ ਫਰਕ ਰਹਿ ਗਿਆ ਵਾ? ਜਿਨ੍ਹਾਂ ਦੇ ਘਰ ਧੀਆਂ ਵੀ ਹੈ ਨਹੀਂ, ਉਹ ਵੀ ਲੋਕੀ ਡਏ ਕਹਿਣ ਵੀ ਮਹਾਰਾਜ ਕਿਤੇ ਧੀ ਦੇ ਦੇ, ਤੇ ਤੂੰ ਕਹਿਣ ਡਈ ਮੈਂ ਧੀ ਹੋਣ ਨਹੀਂ ਦੇਣੀ।
ਮੈਂ 100 ਗੱਲਾਂ ਦੀ ਇੱਕੋ ਗੱਲ ਦੱਸਦੀ ਤੁਹਾਨੂੰ, ਲਵਲੀ ਦਾ ਕੰਮ ਹੋ ਗਿਆ ਵਾ ਤੁਹਾਡੇ ਕੰਨ ਭਰਨੇ। ਮੈਂ ਜਿਹੜੀ ਗੱਲ ਕਹਿਤੀ ਕਹਿਤੀ ਆ, ਮੈਂ ਉੱਥੇ ਖੜ ਕੇ ਹੀ ਰਹਿਣਾ ਵਾ। ਜੋ ਮਰਜ਼ੀ ਹੋ ਜੇ।
ਤੇ ਲੈ ਜਾ। ਮੈਂ ਉਹਨੂੰ ਕਹਿਣਾ ਤੂੰ 10 ਖੜ ਕੇ ਭਲਾ ਕਿੱਦਾਂ ਖੜਦੀ ਆ ਤੂੰ। ਇਹ ਵੀ ਕੰਮ ਵੇਖ ਲਈ ਕਰਕੇ ਹੁਣ ਤੂੰ।
ਵੇਖ ਕਿੱਡਾ ਔਂਤਰਾ ਈ ਓ, ਉਸੇ ਵੇਲੇ ਕੰਨਾਂ ਦੇ ਵਿੱਚ ਜਾ ਕੇ ਦੱਸਤਾ, ਡੈਡੀ ਮੰਮੀ ਜੀ ਆਹ ਗੱਲ ਕਹਿੰਦੀ ਆ। ਤੇ ਖੱਤਿਆ, ਤੇਰੇ ਭਲੇ ਵਾਸਤੇ ਹੀ ਕਹਿਣ ਡਈ ਹਾਂ, ਕੋਈ ਗੱਲ ਨਹੀਂ, ਤੂੰ ਘਰ ਤੇ ਨਹੀਂ ਬੈਠੇ ਰਹਿਣਾ, ਤੇ ਰਹਿਣ ਇਹਨੂੰ ਮੈਂ ਵੀ ਨਹੀਂ ਦਿੰਦੀ। ਇਹਦਾ ਤਾਂ ਟੈਸਟ ਮੈਂ ਕਰਵਾ ਕੇ ਹੀ ਰਹੂੰਗੀ ਵੀ ਕੁੜੀ ਆ ਕਿ ਮੁੰਡਾ ਵਾ। ਜੇ ਤਾਂ ਮੁੰਡਾ ਹੋ ਜੂ ਤੇ ਠੀਕ ਆ, ਜੇ ਕੁੜੀ ਹੋਈ ਨਾ ਇਹਦਾ ਤਹਿਸ ਨਹਿਸ ਏਦਾਂ ਹੀ ਕਰੂੰਗੀ। ਵੇਖੀ ਜਾ ਤੂੰ ਗਾੜੀ, ਮੈਂ ਵੀ ਤੇਰੀ ਮਾਂ ਵਾਂ।
ਮੰਮੀ, ਆਹ ਲਓ ਚਾਹ।
ਮੈਂ ਨਹੀਂ ਪੀਣੀ ਚਾਹ, ਲੈ ਜਾ ਮੇਰੇ ਲਾਗੋਂ, ਸਿਰ 'ਚ ਨਾ ਪਵਾ ਲਈਂ ਮੇਰੇ ਕੋਲ।
ਮੰਮੀ, ਚਾਹ ਦੇ ਨਾਲ ਕਾਹਦਾ ਗੁੱਸਾ? ਚਾਹ ਤੇ ਪੀਓ। ਨਾਲ ਡੈਡੀ ਜੀ ਕਿੱਥੇ ਆ?
ਨੀ ਚਾਹ ਨਾਲ ਕਾਹਦਾ ਗੁੱਸਾ ਵਾ? ਜੇ ਮਾੜੀ ਮੋਟੀ ਗੱਲ ਘਰ ਵਿੱਚ ਹੋ ਵੀ ਜਾਂਦੀ ਹੁੰਦੀ ਆ, ਕਿਤੇ ਢਿੱਡ 'ਚ ਵੀ ਰੱਖ ਲਿਆ ਕਰ। ਉਸੇ ਵੇਲੇ ਤਾਂ ਕੰਨਾਂ 'ਚ ਪਾਉਣ ਡੈ ਪੈਂਦੀ ਆ, ਅੱਜ ਮੈਨੂੰ ਏਦਾਂ ਕਿਹਾ ਤੇ ਅੱਜ ਮੈਨੂੰ ਏਦਾਂ ਕਿਹਾ ਵਾ।
ਲੈ ਦੱਸ ਮੰਮੀ, ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਆ, ਅਕਸਰ ਆਪਾਂ ਦੋਵੇਂ ਜਣੇ ਸਲਾਹ ਕਰਾਂਗੇ ਤੇ ਫੇਰ ਹੀ ਕੋਈ ਫੈਸਲਾ ਲਵਾਂਗੇ। ਹੁਣ ਮੈਂ ਇਕੱਲੀ ਚੱਲ ਜਾਂ, ਮੁੜ ਕੇ ਕੱਲ ਨੂੰ ਉਹ ਮੇਰੇ ਦੁਆਲੇ ਹੋਣਗੇ।
ਆਹੋ, ਉਹ ਤੇ ਬੜਾ ਦੁਆਲੇ ਹੁੰਦਾ ਤੇਰੇ। ਨਾਲੇ ਡੈਡੀ ਨਾਲ ਬਥੇਰੀ ਸੁਲਾ ਵਾ ਤੁਹਾਡੀ। ਹਾਂ ਜੇ ਬਾਹਰ ਬੈਠਾ, ਉਹਨੂੰ ਪਿਆਲ ਦੋ ਚਾਹ। ਮੇਰੀ ਨਾ ਕੁੱਤੇ ਖਾਣੀ ਕਰਾਉਣੀ ਹੁੰਦੀ ਉਹਦੇ ਕੋਲ ਤੁਸੀਂ।
ਦੱਸ ਮੰਮੀ, ਇਹਦੇ ਵਿੱਚ ਕਾਹਦੀ ਕਰਾਉਣੀ ਆ? ਹੁਣ ਅਕਸਰ ਸਾਰਿਆਂ ਦੀ ਸਲਾਹ ਹੋਊਗੀ ਤੇ ਫੇਰ ਹੀ ਆ।
ਚੱਲ ਕਰ ਲਾ ਸਲਾਹਾਂ, ਕੋਈ ਗੱਲ ਨਹੀਂ। ਜੇ ਉਹ ਟਾਈਮ ਆ ਗਿਆ ਨਾ, ਫੇਰ ਤੂੰ ਸੋਚ ਲਾ ਵੀ ਤੇਰਾ ਕੀ ਬਣਨਾ ਵਾ।
ਮੰਮੀ, ਬਣਨਾ ਕੀ ਆ? ਇਹ ਘਰ ਦੇ ਵਿੱਚ ਹੀ ਰਹਿਣਾ, ਹੋਰ ਮੈਂ ਕਿੱਥੇ ਜਾਣਾ ਵਾ?
ਉਹ ਤੇ ਫਿਰ ਮੈਂ ਦੱਸੂੰਗੀ ਨਾ ਵੀ ਘਰ ਵਿੱਚ ਰਹਿਣਾ ਵਾ ਕਿ ਕਿੱਥੇ ਰਹਿਣਾ ਵਾ। ਹੁਣ ਤੂੰ ਮਨਮਾਨੀਆਂ ਕਰਨ ਡਈ ਆ ਨਾ, ਫੇਰ ਪਤਾ ਲੱਗਣਾ ਤੈਨੂੰ, ਪਛਤਾਵੇਂਗੀ ਇਹ ਦਿਨ ਨੂੰ।
ਮੰਮੀ, ਪਛਤਾਉਣਾ ਕਾਹਦੇ ਵਾਸਤੇ ਆ ਦੱਸ? ਸੁੱਖੀ ਸਾਂਦੀ ਘਰ ਦੇ ਵਿੱਚ ਜੀ ਆਉਣਾ ਵਾ ਇੱਕ ਨਵਾਂ, ਤੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ?
ਨੀ ਜੀ ਵੀ ਚੱਜ ਦਾ ਆਵੇ ਤਾਂ ਤਾਂ ਵਾ ਨਾ, ਕੁੜੀਆਂ ਨੂੰ ਕੀ ਕਰਨਾ ਵਾ?
ਤੁਸੀਂ ਕਿਸੇ ਦੀ ਧੀ ਨਹੀਂ? ਤੁਹਾਨੂੰ ਕਿਸੇ ਨੇ ਜੰਮਿਆ ਨਹੀਂ?
ਤੂੰ ਹਾਂ ਜ਼ਬਾਨ ਬੰਦ ਕਰ। ਮੈਂ ਤਾਂ ਕਿਸੇ ਦੀ ਧੀ ਹਾਂ, ਤੂੰ ਵੀ ਕਿਸੇ ਦੀ ਧੀ ਹਾਂ, ਤਾਂ ਹੀ ਰੰਗ ਲਾ ਕੇ ਆਈ ਆ ਨਾ।
ਜੇ ਇਹ ਘਰ ਦੇ ਵਿੱਚ ਧੀ ਆਜੂ ਤੇ ਉਹ ਕਿਸੇ ਦੀ ਧੀ ਨਹੀਂ? ਉਹ ਵੀ ਮੇਰੀ ਧੀ ਆ।
ਆਹ ਤੇਰੀ ਧੀ ਆ, ਜਿੱਦਾਂ ਤੂੰ ਕਰਕੇ ਆਈ ਆ ਓਦਾਂ ਹੀ ਤੇਰੀ ਧੀ ਕਰਕੇ ਚੱਲ ਜੂਗੀ। ਹਾਂ ਚੁੱਪ ਹੀ ਕਰ ਜਾ। ਗਾੜੀ ਕਿੱਦਾਂ ਜ਼ਬਾਨ ਚਲਾਉਂਦੀ ਆ। ਜਾ ਇੱਕ ਕੱਪ ਆਪ ਪੀ ਲਾ ਤੇ ਇੱਕ ਸਹੁਰਾ ਤੇਰਾ ਉਹ ਬੈਠਾ ਈ, ਉਹਨੂੰ ਪਿਆਲ ਦੇ।
ਮਰਜ਼ੀ ਤੁਹਾਡੀ, ਨਹੀਂ ਪੀਣੀ ਤੇ।
ਤੁਸੀਂ ਕਿਸੇ ਦੀ ਧੀ ਨਹੀਂ, ਮੈਂ ਤਾਂ ਧੀ ਹੈ ਹੀ ਆ। ਸਵਾਲ ਜਵਾਬ ਤਾਂ ਤੈਨੂੰ ਬੜੇ ਕਰਨੇ ਆਉਂਦੇ ਆ, ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਸਿੱਧੀ ਕਰੂੰਗੀ। ਅਜੇ ਨਾ ਹੌਲੀ ਹੌਲੀ ਕਹਿਣ ਡਈ ਆ।
ਓ ਵਾਹਿਗੁਰੂ ਸੱਚੇ ਪਾਤਸ਼ਾਹ।
ਡੈਡੀ ਜੀ, ਆਹ ਲਓ ਚਾਹ। ਤੇ ਤੁਸੀਂ ਅੰਦਰ ਆ ਜਾਂਦੇ, ਇੱਥੇ ਬੈਠੇ ਗਰਮੀ ਦੇ ਵਿੱਚ।
ਬਹਿਣਾ ਪੁੱਤ ਕੀ ਆ, ਮੈਨੂੰ ਨਾ ਲਵਲੀ ਨੇ ਗੱਲ ਦੱਸੀ।
ਹਾਂਜੀ।
ਵੀ ਰੁਪਿੰਦਰ ਨੂੰ ਮੰਮੀ ਆਹ ਗੱਲ ਕਹਿਣ ਡਈ ਆ। ਵੇਖ ਪੁੱਤ, ਤੂੰ ਉਹਦੀਆਂ ਗੱਲਾਂ 'ਚ ਨਾ ਆਈਂ, ਤੂੰ ਨਾ ਗੁਰੂ ਘਰ ਜਾਇਆ ਕਰ, ਜਿੱਥੋਂ ਸਭ ਕੁਝ ਮਿਲਣਾ ਵਾ।
ਡੈਡੀ ਜੀ, ਹੈ ਤੇ ਸਹੀ ਆ, ਮੰਮੀ ਜੀ ਨੂੰ ਕੌਣ ਸਮਝਾਵੇ? ਹੁਣ ਇਹ ਕਹਿੰਦੇ ਆ ਕਿ ਤੂੰ ਲਵਲੀ ਦੇ ਕੰਨ ਭਰ ਦਿੰਨੀ ਆ, ਤੂੰ ਲਵਲੀ ਨੂੰ ਸਾਰੀ ਗੱਲ ਦੱਸ ਦਿੰਨੀ ਆ। ਤੇ ਮੇਰੀ ਗੱਲ ਸੁਣੋ, ਮੈਂ ਹੁਣ ਇਹਨਾਂ ਨਾਲ ਹੀ ਸਲਾਹ ਕਰਨੀ ਆ, ਹੋਰ ਦੱਸੋ ਮੈਂ ਕਿਹਨੂੰ ਦੱਸਾਂ?
ਗੱਲ ਵਾ ਪੁੱਤ ਏਦਾਂ, ਇਹਦੀ ਤੇ ਸਾਰੀ ਉਮਰ ਲੰਘ ਗਈ ਏਦਾਂ ਹੀ।
ਹਾਂਜੀ।
ਮੈਂ ਇਹਨੂੰ ਆਖਿਆ, ਮੈਂ ਕਿਹਾ ਜੇ ਤੂੰ ਕੋਈ ਬਾਬਾ ਸੀ ਤੇ ਵੱਡੀ ਨੂੰਹ ਨੂੰ ਕਿਉਂ ਨਹੀਂ ਬੱਚਾ ਹੋਇਆ ਅਜੇ ਤੱਕ? ਉਹ ਏਦਾਂ ਤੁਰੀ ਫਿਰਨ ਡਈ ਆ, ਤੂੰ ਇਹ ਮਿਹਣੇ ਮਾਰਨ ਡੇ ਜਾਂ ਕਰਨ ਡੇ ਆ। ਮੈਂ ਕਿਹਾ ਖਬਰਦਾਰ ਜੇ ਰੁਪਿੰਦਰ ਨੂੰ ਕੁਛ ਕਿਹਾ ਤੇ। ਤੇ ਤੂੰ ਪੁੱਤ ਗੁਰੂ ਘਰ ਜਾਇਆ ਕਰ, ਇਹਦੇ ਮਗਰ ਨਾ ਲੱਗੀਂ।
ਡੈਡੀ ਜੀ, ਮੈਂ ਤੇ ਆਪ ਇਹੋ ਗੱਲ ਕਹੀ ਸੀ, ਮੈਂ ਕਿਹਾ ਉਹ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਵਾ, ਸਭ ਕੁਝ ਦੇਣ ਵਾਲਾ ਉਹ ਆ, ਉਹਦੇ ਘਰੋਂ ਸਾਨੂੰ ਮਿਲਣਾ ਆ।
ਜੇ ਪੁੱਤ ਧੀ ਹੋਊਗੀ, ਧੀ ਕਿਹੜੀ ਮਾੜੀ ਹੁੰਦੀ ਆ?
ਇਹ ਤੇ ਹੁਣ ਡੈਡੀ ਜੀ ਸੋਚ ਆ ਨਾ ਇਹਨਾਂ ਦੀ, ਇਹਨਾਂ ਦੀ ਸੋਚ ਕਿੱਦਾਂ ਬਦਲ ਸਕਦੇ ਆ?
ਅੱਜ ਕੱਲ੍ਹ ਤੇ ਪੁੱਤ ਕੋਈ ਫਰਕ ਨਹੀਂ ਰਹਿ ਗਿਆ ਧੀਆਂ ਪੁੱਤਾਂ 'ਚ, ਪੁੱਤਾਂ ਨਾਲੋਂ ਵੱਧ ਕੇ ਸਗੋਂ ਧੀਆਂ ਕਰਦੀਆਂ ਅੱਜ ਕੱਲ੍ਹ।
ਡੈਡੀ ਜੀ, ਤੁਸੀਂ ਤੇ ਚੰਗੇ ਆ, ਘਰ ਦੇ ਵਿੱਚ ਸਾਰਿਆਂ ਦੀ ਗੱਲ ਸੁਣਦੇ ਆ, ਚੰਗੇ ਮਾੜੇ ਥਾਂ ਸਾਰਿਆਂ ਨੂੰ ਰੱਖਦੇ ਆ। ਤੇ ਪਰ ਹੁਣ ਮੰਮੀ ਨੂੰ ਕੌਣ ਸਮਝਾਏ? ਮੰਮੀ ਤੇ ਵੇਖ ਲੋ ਚਾਹ ਦੇਣ ਗਈ ਆ ਤੇ ਉਹ ਵੀ ਗਾੜੀਓਂ ਉਸੇ ਵੇਲੇ ਭੇਜਤਾ ਵੀ ਮੈਂ ਨਹੀਂ ਪੀਣੀ ਹੈਗੀ। ਤੇ ਜੇ ਨਾ ਪੁੱਛੋ ਤੇ ਫਿਰ ਉਲਟ ਹੋ ਜਾਣਾ ਵਾ ਕਿ ਨਹੁੰਆਂ ਪੁੱਛਦੀਆਂ ਨਹੀਂ ਆ।
ਹੈ ਤੇ ਪੁੱਤ ਗੱਲ ਤੇ ਏਦਾਂ ਦੀ ਆ ਤੇਰੀ। ਚੱਲ ਪੁੱਤ, ਨਹੀਂ ਨਾ ਪੀਂਦੀ ਤੇ ਤੂੰ ਆਪ ਪੀ ਲੈ ਮੇਰਾ ਪੁੱਤ, ਚੰਗਾ? ਤੇ ਇਹਦੀਆਂ ਗੱਲਾਂ ਦਾ ਨਾ ਗੁੱਸਾ ਨਾ ਕਰਿਆ ਕਰ।
ਹੈ ਤੇ ਸਹੀ ਆ, ਪਰ ਡੈਡੀ ਜੀ ਫਿਰ ਮਨ ਨਾ ਪਰੇਸ਼ਾਨ ਹੋ ਜਾਂਦਾ ਵਾ ਜਦੋਂ ਇੱਕ ਜਣਾ ਬੰਦਾ ਹੀ ਪਰੇ ਨੂੰ ਮੂੰਹ ਕਰਕੇ ਬੈਠਾ ਰਵੇ ਨਾ, ਤੇ ਬਾਕੀ ਜੀ ਜਿਹੜੇ ਸਾਰੇ ਆ ਨਾ, ਉਹ ਵੀ ਸਾਰੇ ਇਦਾਂ ਦੇ ਹੋ ਜਾਂਦੇ ਆ।
ਆਹੋ, ਗੱਲ ਤੇ ਪੁੱਤ ਤੇਰੀ ਏਦਾਂ ਹੀ ਆ।
ਤੇ ਇਹੋ ਚਲੋ ਰਲ ਮਿਲ ਕੇ ਰਹਿਣ, ਖੁਸ਼ ਹੋ ਕੇ ਰਹਿਣ ਤੇ ਕਿੰਨਾ ਵਧੀਆ ਰਹਿੰਦਾ ਘਰ 'ਚ ਜੀ ਅੱਗੇ ਕਿੰਨੇ ਕੁ।
ਉਹ ਮੈਂ ਤੇ ਪੁੱਤ ਜਦੋਂ ਘਰੋਂ ਆਉਂਦਾ ਨਾ ਬੰਬੀ ਤੋਂ, ਤੇ ਆਉਂਦਿਆਂ ਨੂੰ ਕਪੱਤ ਪਿਆ ਹੁੰਦਾ, ਮੈਂ ਤੇ ਆਪ ਦੁਖੀ ਆ ਤੇ ਵੀ ਕੀ ਕਰਾਂ।
ਚੱਲ ਡੈਡੀ ਜੀ, ਤੁਸੀਂ ਸਮਝਾਇਓ, ਤੁਹਾਡੀ ਗੱਲ ਸਮਝ ਲੈਣੀ ਹੈ ਮੰਮੀ ਨੇ।
ਮੈਂ ਤੇ ਪੁੱਤ ਬੜਾ ਮੱਥਾ ਮਾਰਿਆ ਵਾ।
ਨਾ।
ਚੱਲ ਕੋਈ ਨਹੀਂ, ਮੈਂ ਫੇਰ ਸਮਝਾਉਂਗਾ ਮੇਰਾ ਪੁੱਤ।
ਚਾ ਪੀ ਲਓ ਚਾਹ।
ਹਾਂ, ਠੀਕ ਆ।
ਬੈਠਾ ਲਵਲੀ?
ਆਹੋ, ਆ ਜਾ।
ਕੀ ਬਣ ਡਿਆ?
ਕੋਈ ਨਹੀਂ, ਚੱਲਿਆ ਸ਼ਹਿਰ ਨੂੰ, ਮਾੜਾ ਜਿਹਾ ਕੰਮ ਸੀ।
ਕੰਮ ਹੀ ਕੋਈ?
ਕੰਮ ਉਹ ਦਵਾਈ ਲਿਆਉਣੀ ਸੀ ਉਹਦੀ।
ਅੱਛਾ।
ਉਹ ਡਈ ਕੰਮ ਧੰਦਾ ਜਿਹਾ ਕਰਨ ਤੇ ਆਂਦੀ ਜਾਂਦੇ ਆ।
ਤੇ ਮੈਂ ਤੇਰੇ ਵੱਲ ਕੰਮ ਆਇਆ ਸੀ।
ਦੱਸੋ।
ਮੈਨੂੰ ਪਤਾ ਲੱਗਾ ਪੈਲੀ ਵੇਚਣ ਡਿਆ ਤੂੰ।
ਆਹੋ, ਵੇਚਣ ਡਿਆ।
ਕਿਹਨੂੰ ਦੇਣ ਲੱਗਾ ਪੈਲੀ?
ਓਏ ਆਹ ਚਾਚੇ ਹੁਣਾਂ ਨਾਲ ਗੱਲ ਕੀਤੀ ਆ, ਹੋਰ ਪੈਲੀ ਮੈਂ ਕਿਹਨੂੰ ਦੇਣੀ ਆ?
ਨਹੀਂ, ਚਾਚੇ ਹੁਣਾਂ ਨਾਲ ਗੱਲ ਕੀਤੀ ਆ। ਤੂੰ ਮੇਰੇ ਨਾਲ ਗੱਲ ਕਰਦਾ, ਪੈਲੀ ਮੈਂ ਲੈ ਲੈਣੀ ਸੀ।
ਤੂੰ ਕਿੱਥੋਂ ਲੈ ਲੈਣੀ ਸੀ ਪੈਲੀ, ਹੈਂ?
ਯਾਰ, ਜਿੱਥੋਂ ਮਰਜ਼ੀ ਲੈਂਦਾ ਭਲਾ ਮੈਂ। ਘਰ ਦੀ ਪੈਲੀ ਘਰ 'ਚ ਰੱਖਣੀ ਆ, ਮੈਂ ਬਾਹਰ ਪੈਲੀ ਨਹੀਂ ਜਾਣ ਦੇਣੀ।
ਮੈਨੂੰ ਤਾਂ 2 ਮਹੀਨੇ ਹੋ ਗਏ ਰੌਲਾ ਪਾਉਂਦੇ ਨੂੰ ਵੀ ਮੈਂ ਪੈਲੀ ਵੇਚਣੀ ਆ। ਉਦੋਂ ਦਾ ਤਾਂ ਤੂੰ ਨਾਂ ਨਹੀਂ ਲਿਆ ਵੀ ਮੈਂ ਲੈਣੀ ਆ ਪੈਲੀ।
ਉਹ ਨਾਂ ਦੀ ਗੱਲ ਨਹੀਂ ਆ, ਮੈਂ ਸੋਚਿਆ ਟਲ ਜੂਗਾ ਇਹ, ਪਰ ਤੂੰ ਨਹੀਂ ਟਲਣ ਡਿਆ। ਬਾਹਰ ਜਾ ਕੇ ਲੋਕਾਂ ਨੂੰ ਕਹਿਣ ਡਿਆ ਵਾਂ ਮੈਂ ਪੈਲੀ ਵੇਚਣੀ ਆ।
ਤੇਰੇ ਕੋਲ ਹੈਗੇ ਆ ਪੈਸੇ ਇੰਨੇ?
ਮੈਂ ਜਿੱਥੋਂ ਮਰਜ਼ੀ ਪੈਸੇ ਕਰਾਂ।
ਤੇ ਕੋਈ ਗੱਲ ਨਹੀਂ, ਚਾਚੇ ਹੁਣਾਂ ਕਿਹੜੀ ਲੈ ਲਈ ਆ, ਤੇ ਤੂੰ ਦੇ ਦੇ ਮੈਨੂੰ ਪੈਸੇ ਜੇ ਹੈਗੇ ਆ ਤੇ।
ਇਹ ਦੱਸ ਵੇਚਣੀ ਕਿੰਨੀ ਆ? ਅੱਧਾ ਕਿੱਲਾ ਕਿ ਕਿੱਲਾ? ਕਿੱਲਾ ਤੇਰੇ ਨਾਂ ਆ ਬਸ।
ਮੈਂ ਕਿੱਲਾ ਹੀ ਵੇਚਣਾ ਵਾ।
ਕੋਈ ਗੱਲ ਨਹੀਂ, ਪੈਸੇ ਮੈਂ ਕਰ ਲੈਣਾ ਵਾ, ਮਹੀਨੇ ਕੁ ਦਾ ਟਾਈਮ ਦੇ ਮੈਨੂੰ ਬਸ।
ਉਹ ਮਹੀਨੇ ਤੋਂ ਭਰਾ ਅਗੇਤੇ ਚਾਹੀਦੇ ਆ ਮੈਨੂੰ, ਮੈਂ ਵੀ ਕਿਸੇ ਪਾਸੇ ਲੱਗਣਾ ਵਾ।
ਕੋਈ ਗੱਲ ਨਹੀਂ, ਬਿਆਨਾ ਮੈਂ ਤੈਨੂੰ ਦੇ ਦਿੰਨਾ ਵਾ ਤੇ ਮਹੀਨੇ ਤੱਕ ਰਜਿਸਟਰੀ ਕਰਾ ਲਵਾਂਗੇ।
ਚੱਲ ਵੇਖ ਲੈਨੇ ਆ, ਪੈਸੇ ਤੇ ਦੇ ਪਹਿਲਾਂ ਮੈਨੂੰ।
ਤੈਨੂੰ ਪਹਿਲਾਂ ਪੈਸੇ ਕਿੰਨੇ ਚਾਹੀਦੇ, ਮੈਨੂੰ ਇਹ ਦੱਸ ਪਹਿਲਾਂ।
ਬਹੁਤੇ ਨਹੀਂ ਤੇ ਅੱਧੇ ਤੇ ਦੇ ਹਾਂ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੇਰੇ ਕੋਲ ਪੈਸੇ ਆਏ ਕਿੱਥੋਂ ਇੰਨੇ? ਉਦਾਂ ਤੁਸੀਂ ਰੋਂਦੇ ਰਹਿੰਦੇ ਜੇ ਵੀ ਸਾਡੇ ਕੋਲ ਪੈਸਾ ਕੋਈ ਨਹੀਂ।
ਮੇਰੀ ਗੱਲ ਸੁਣ, ਮੈਂ ਆਪਣੇ ਸਹੁਰਿਆਂ ਤੋਂ ਪੈਸੇ ਲੈ ਕੇ ਆਉਣੇ ਆ। ਰਿਸ਼ਤੇਦਾਰਾਂ ਕੋਲ ਇਕੱਠੇ ਕਰੂੰਗਾ ਨਾ, ਜਿੱਦਾਂ ਮਰਜ਼ੀ ਕਰਾਂ।
ਆ ਇੰਨੇ ਮੈਂ ਨਾ ਰਿਸ਼ਤੇਦਾਰਾਂ ਕੋਲ ਰੱਖੇ ਆ ਕਿਤੇ ਕਿ।
ਉਹ ਚੰਗੇ ਰਿਸ਼ਤੇਦਾਰ ਵਾ।
ਹਾਂ।
ਤੇਰੀ ਵਹੁਟੀ ਵਾਂਗੂ ਐਵੇਂ ਨਹੀਂ ਆ।
ਚੱਲ ਵੇਖ ਲੈਨੇ ਆ, ਕਿੰਨੇ ਕੁ ਭਲਾ ਰਿਸ਼ਤੇਦਾਰ ਬਾਂਹ ਫੜਦੇ ਆ ਤੇਰੀ।
ਵੇਖ ਲੈਨੇ ਆ। ਤੈਨੂੰ ਪਤਾ ਲੱਗ ਹੀ ਜਾਣਾ ਵਾ, ਕੱਲ ਤੈਨੂੰ ਪੈਸੇ ਮਿਲ ਜਾਣਗੇ, ਠੀਕ ਹੈ ਨਾ? ਤੇ ਮਹੀਨੇ ਤੱਕ ਨਾ ਰਜਿਸਟਰੀ ਵੀ ਕਰਾ ਲੂੰਗਾ।
ਚੱਲ ਠੀਕ ਆ, ਤੂੰ ਲੈ ਲਈਂ ਪੈਲੀ ਬਾਹਰ।
ਰੁਪਈਆ 5 ਲੱਖ ਮੈਂ ਤੈਨੂੰ ਪਹਿਲਾਂ ਦੇ ਦਿੰਨਾ ਵਾ, ਬਾਕੀ ਪੈਸੇ ਮਿਲਣੇ ਮਹੀਨੇ ਤੱਕ।
ਕੋਈ ਗੱਲ ਨਹੀਂ, ਪੰਜ ਹੀ ਦੇ ਦੇ ਤੂੰ।
ਤੇ ਪੈਲੀ ਬਾਹਰ ਦੇਣ ਦੀ ਗੱਲ ਨਹੀਂ ਉਹ ਕਰਨੀ ਕਿਸੇ ਨਾਲ ਵੀ, ਚਾਚੇ ਨੂੰ ਮਨਾ ਕਰ ਦੀਂ।
ਉਹ ਚਾਚੇ ਦਾ ਤੇ ਅਜੇ ਫੋਨ ਹੀ ਨਹੀਂ ਆਇਆ, ਕੀ ਪਤਾ ਉਧਰ ਵੀ ਭਾਨੀ ਨਹੀਂ ਮਾਰਤੀ ਤੁਸੀਂ।
ਅਸੀਂ ਬਹਾਨੇ ਕਿਉਂ ਮਾਰਨੀ ਆ? ਅਸੀਂ ਤੇਰੇ ਨਾਲ ਗੱਲ ਕਰਨੀ ਸਿੱਧੀ, ਅਸੀਂ ਬਾਹਰ ਕਿਉਂ ਜਾਈਏ?
ਚੱਲ ਭਰਾ, ਤੈਨੂੰ ਪੈਲੀ ਦੇ ਦਾਂਗੇ, ਪਰ ਇੱਕ ਗੱਲ ਵਾ, ਆਹ ਕੰਮ ਤੂੰ ਚੰਗਾ ਕਰਨ ਡਿਆ ਵਾ। ਜੇ ਤੇਰੇ ਕੋਲ ਪੈਸੇ ਹੈਗੇ ਆ ਤੇ ਤੂੰ ਮੈਨੂੰ ਉਦਾਂ ਦੇ ਦੇ ਹਾਂ, ਮੈਂ ਤੈਨੂੰ ਮੋੜ ਦੂੰਗਾ ਬਾਹਰ ਜਾ ਕੇ।
ਜੇ ਸਾਂਝੇ ਪੈਸੇ ਹੁੰਦੇ ਨਾ, ਤੈਨੂੰ ਉਦਾਂ ਬਾਹਰ ਭੇਜਣਾ ਸੀ। ਮੈਂ ਵੀ ਸਹੁਰਿਆਂ ਤੋਂ ਲੈ ਕੇ ਆਉਣੇ ਆ।
ਉਹ ਜਿੱਥੋਂ ਵੀ ਲਿਆਉਣੇ ਆ, ਤੇ ਤੂੰ ਭਰਾ ਕਾਹਦਾ ਵਾ ਫਿਰ? ਉਦਾਂ ਕਹਿਣਾ ਵਾ ਵੀ ਮੈਂ ਤੇਰੇ ਨਾਲ ਵਾਂ।
ਉਹ ਨਾਲ ਤੇ ਹੈਗੇ ਆ, ਉਹਨਾਂ ਕੀ ਮੈਂ ਚੁੱਕ ਕੇ ਨਹੀਂ ਦੇਣੇ ਵਿਆਜੀ? ਮੈਂ ਕਿੱਦਾਂ ਮੋੜਨੇ ਉਹਨਾਂ ਨੂੰ?
ਲਾਲਚ ਨੂੰ ਹੀ ਦੇਣ ਡਿਆ ਵਾਂ ਵੀ ਪੈਲੀ ਹੱਥ ਆ ਜਾਊਗੀ।
ਅੱਜ ਜਦੋਂ ਬਾਹਰ ਪੈਲੀ ਦੇਣ ਲੱਗਾ, ਫੇਰ ਹੀ ਕਹਿਣ ਲੱਗਾ ਮੈਂ, ਫੇਰ ਹੀ ਪੈਸੇ ਮੰਗੇ ਮੈਂ। ਉਹ ਤੇ ਮੇਰੇ ਨਾਲ ਸੰਦੀਪ ਨੇ ਗੱਲ ਕੀਤੀ, ਮੇਰੇ ਨਾਲ ਸੰਦੀਪ ਨੇ ਗੱਲ ਕੀਤੀ ਆ ਵੀ ਘਰ ਦੀ ਪੈਲੀ ਬਾਹਰ ਜਾਣ ਡਈ ਆ, ਪੈਸੇ ਮੈਂ ਕਰ ਦਿੰਨੀ ਆ, ਤਾਂ ਕਰਕੇ ਮੈਂ ਇਹ ਕੰਮ ਕਰਨ ਲੱਗਾ ਵਾਂ। ਮੇਰੇ ਕੋਲ ਪੈਸੇ ਹੁੰਦੇ, ਦਿੰਦਾ ਨਾ ਤੈਨੂੰ ਮੈਂ ਪੈਸੇ।
ਉਹ ਚੱਲ ਚੰਗਾ ਭਰਾ, ਆ ਵੇ ਸਵੇਰ
5 ਲੱਖ ਤੈਨੂੰ ਮਿਲ ਜੂਗਾ, ਠੀਕ ਹੈ ਨਾ? ਰਜਿਸਟਰੀ ਨਾ ਮਹੀਨੇ ਤੱਕ ਹੋ ਜਾਊਗੀ।
ਉਹ ਚੰਗਾ ਭਰਾ, ਪੈਸੇ ਤੇ ਦੇ ਪਹਿਲਾਂ ਮੈਨੂੰ ਥੋੜੇ ਬਹੁਤੇ।
ਪੈਸੇ ਮੈਂ ਤੈਨੂੰ ਦੇ ਦਿੰਦਾ ਵਾਂ।
ਹਾਂ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇੰਨੇ ਰਿਸ਼ਤੇਦਾਰ ਸੌਖੇ ਕਿਹੜੇ ਆ ਇਹਨਾਂ ਦੇ। ਅੱਗੇ ਤੇ ਉਹਨਾਂ ਨੇ ਕਦੀ ਰੁਪਈਆ ਨਹੀਂ ਦਿੱਤਾ ਇਹਨੂੰ, ਤੇ ਇੰਨੇ ਪੈਸੇ ਦੇ ਦੇਣਗੇ? ਉਹ ਜਿਹੜੀ ਨਾਲ ਦੀ ਆ ਨਾ ਇਹਦੀ, ਉਹ ਵੀ ਬੜੀ ਸਿਆਸਤੀ ਆ, ਉਹਨੇ ਲੈ ਆਉਣੇ ਆ ਕਿਤੋਂ ਨਾ ਕਿਤੋਂ। ਚੱਲ ਕੋਈ ਗੱਲ ਨਹੀਂ, ਮੈਂ ਵੀ ਤੇ ਬਾਹਰ ਵੇਚਣੀ ਆ, ਇਹ ਰੱਖ ਲੈਣ, ਪੈਸੇ ਚਾਹੀਦੇ ਆ ਮੈਨੂੰ ਤੇ। ਮੈਂ ਆਂਦੀ ਚਾਹ।
ਮੈਂ ਵੇਖਣ ਡਈ ਆ, ਇਹ ਅੰਦਰੋਂ ਨਿਕਲ ਕੇ ਗਏ ਆ, ਗੱਲਬਾਤ ਹੀ ਕੋਈ?
ਉਹ ਗੱਲਬਾਤ ਕਾਹਦੀ ਹੋਣੀ ਆ?
ਹਾਂ।
ਬਹਿ ਜਾ, ਤੈਨੂੰ ਦੱਸਣਾ। ਪੈਲੀ ਨਹੀਂ ਸੀ ਵੇਚਣ ਦੀ ਗੱਲ ਕਰਨ ਡਿਆ ਮੈਂ।
ਆਹੋ।
ਤੇ ਮੇਰੇ ਵੱਲ ਆਇਆ ਸੀ ਹੁਣ।
ਅੱਛਾ।
ਕਹਿਣ ਡਿਆ ਸੀ ਵੀ ਸੁਣਨ ਚ ਆਈ ਆ ਵੀ ਤੂੰ ਇਹ ਪੈਲੀ ਵੇਚਣ ਡਿਆ। ਮੈਂ ਸੁਣਨ ਚ ਕਾਹਦੀ ਆਈ ਆ, ਮੈਨੂੰ ਤਾਂ 2 ਮਹੀਨੇ ਹੋ ਗਏ ਆ ਰੌਲਾ ਪਾਉਂਦੇ ਨੂੰ।
ਆਹੋ।
ਵੀ ਮੈਂ ਪੈਲੀ ਵੇਚਣੀ ਆ। ਅਖੇ ਤੂੰ ਕਿਹਨਾਂ ਗੱਲ ਕੀਤੀ? ਮੈਂ ਕਿਹਾ ਚਾਚੇ ਹੋਣਾਂ ਨਾਲ ਕੀਤੀ।
ਅੱਛਾ।
ਤੇ ਅਜੇ ਤੱਕ ਉਹਨਾਂ ਨੇ ਕੋਈ ਸੁਨਾਹ ਸਨੂਹ ਤੇ ਨਹੀਂ ਦਿੱਤਾ। ਉਹ ਵੀ ਆਂਦੇ ਵੀ ਸਲਾਹ ਕਰਕੇ ਦੱਸਾਂਗੇ।
ਆਹੋ।
ਤੇ ਆਂਦਾ ਇਹ ਜੇ ਵੇਚਣੀ ਆ ਤੇ ਤੂੰ ਮੈਨੂੰ ਦੇ ਦੇ ਇਹ ਪੈਲੀ। ਤੇ ਮੈਂ ਉਹ ਇਹਨੂੰ ਪੁੱਛਣ ਡਿਆ ਵੀ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ ਆ?
ਉਹੀ ਤੇ ਮੈਨੂੰ ਹੈਰਾਨਗੀ ਆਉਣ ਡਈ ਆ ਵੀ ਘਰ ਦਾ ਹੀ ਕੰਮ ਇਹ ਕਰਦਾ ਵਾ ਤੇ ਘਰ ਦਾ ਹੀ ਕੰਮ ਤੁਸੀਂ ਕਰਦੇ ਆ। ਇਹਦੀਆਂ ਕਿੱਡੀਆਂ ਫੈਕਟਰੀਆਂ ਚੱਲਣ ਡੀਆਂ ਵਾ ਬਾਹਰ, ਜਿਹੜੇ ਉੱਥੋਂ ਲਈ ਆਉਂਦਾ ਏ।
ਦੱਸ ਤੇ ਗਿਆ ਵਾ, ਆਂਦਾ ਇਹ ਰਿਸ਼ਤੇਦਾਰਾਂ ਨੂੰ ਇਕੱਠੇ ਕਰਨੇ ਆ। ਸੰਦੀਪ ਕਹਿਣ ਡਈ ਵੀ ਕੋਈ ਗੱਲ ਨਹੀਂ, ਮੈਂ ਲੈ ਆਉਂਗੀ ਪਿੰਡੋਂ ਇਹ।
ਕਰਨੇ ਰਿਸ਼ਤੇਦਾਰਾਂ ਕੋਲ ਇਕੱਠੇ, ਇਹਦੀਆਂ ਗੱਲਾਂ ਸੁਣਦੇ ਆ ਤੁਸੀਂ? ਸਾਂਝੇ ਦੇ ਵਿੱਚੋਂ ਸਭ ਕੁਝ ਇਹ ਰੱਖੀ ਜਾਂਦੇ ਆ, ਸਾਨੂੰ ਇਹ ਕੀ ਦੇਂਦੇ ਆ? 10,000 ਮਹੀਨੇ ਦਾ ਖਰਚਾ ਵੀ ਨਹੀਂ ਦੇਂਦੇ।
ਮੈਂ ਤੇ ਬਥੇਰਾ ਇਹਨੂੰ ਕਿਹਾ, ਮੈਂ ਕਿਹਾ ਉਦਾਂ ਤੁਸੀਂ ਡਿੰਗਦੇ ਜੇ, ਮਾੜਾ ਜਿਹਾ ਕੋਈ ਖਰਚਾ ਸੁਣਾ ਦਈਏ ਤੁਹਾਨੂੰ ਤੇ ਉਦੋਂ ਤੁਹਾਡੇ ਕੋਲ ਪੈਸਾ ਨਹੀਂ ਨਿਕਲਦਾ, ਤੇ ਹੁਣ ਪੈਲੀ ਵਾਸਤੇ ਨਿਕਲ ਆਉਣਗੇ।
ਰਿਸ਼ਤੇਦਾਰਾਂ ਕੋਲ ਲੈਣੇ, ਰਿਸ਼ਤੇਦਾਰ ਨੇ ਏਡੇ ਇਹਦੇ ਵਾਸਤੇ ਵਾਧੂ ਰੱਖੇ ਆ ਵੀ ਦਲਜੀਤ ਨੇ ਆਉਣਾ ਤੇ ਪੈਸੇ ਦੇਣੇ ਆ।
ਉਹ ਨਾਲੇ ਰਿਸ਼ਤੇਦਾਰ ਇੰਨਾ ਸੌਖਾ ਹੈ ਹੀ ਨਹੀਂ ਆ ਕੋਈ ਵੀ।
ਨਾ।
ਮੈਨੂੰ ਨਹੀਂ
ਦਿੰਦਾ ਹੀ ਨਹੀਂ ਆ ਕੋਈ। ਅਗਲਾ ਦਵੇ ਤੇ ਅਗਲੇ ਮਹੀਨੇ ਬਾਅਦ ਫੇਰ ਮੰਗਣ ਡਿਆ ਪੈਂਦੇ, ਮੁੜ ਕੇ ਮਹੀਨੇ ਬਾਅਦ ਕਿੱਥੋਂ ਦੇ ਦਊਗਾ ਇਹ?
ਚੱਲ ਜਿੱਥੋਂ ਮਰਜ਼ੀ ਦੇਵੇ, ਮੈਂ ਕਿਹਾ ਤੂੰ ਰੱਖ ਲਾ ਫਿਰ ਤੇ ਮੈਨੂੰ ਦੇ ਅੱਧੇ ਪੈਸੇ।
ਇਹਨੂੰ ਪੈਲੀ ਨਾ ਦਓ, ਠੀਕ ਆ ਨਾ? ਇਹਨੇ ਤਾਂ ਸ਼ਰੀਕਾਂ ਵਾਲੀ ਕਰਕੇ ਛੱਡਣੀ ਆ ਨਾ, ਤੇ ਕਰਨ ਡਿਆ ਵਾ ਅੱਗੇ ਹੀ।
ਉਹ ਚੱਲ ਬਾਹਰ ਵੀ ਤੇ ਦੇਣੀ ਆ, ਜੇ ਚਾਚੇ ਹੋਣਾਂ ਨੇ ਰੱਖ ਲਈ।
ਮੇਰੀ ਗੱਲ ਸੁਣੋ, ਇਹਨੇ ਤੁਹਾਡੇ ਕੋਲ ਸਾਰਾ ਕੁਝ ਲਿਖਾ ਲੈਣਾ ਵਾ, ਸਾਈਨ ਤੁਹਾਡੇ ਕਰਾ ਲੈਣੇ ਆ, ਤੇ ਮੁੜ ਕੇ ਤਾਂ ਪੈਸੇ ਦੇਣ ਦਾ ਨਹੀਂ ਪਤਾ ਦੇਣੇ ਆ ਕਿ ਨਹੀਂ, ਜਿੱਦਾਂ ਦੀ ਅੱਗੇ ਉਹ ਹੈਗੀ ਆ।
ਪਹਿਲਾਂ ਸਾਈਨ ਦੱਸ ਐਵੇਂ ਕਰ ਦੇਣੇ ਆ? ਪਹਿਲਾਂ ਥੋੜੇ ਬਹੁਤੇ ਪੈਸੇ ਲੈਣੇ ਇਹਨਾਂ ਕੋਲ।
ਸਾਰਾ ਕੁਝ ਆਪ ਰੱਖੀ ਜਾਂਦੇ ਆ, ਕਿਤੇ ਖਰਚੇ ਵਾਸਤੇ ਨਹੀਂ ਕੋਈ ਪੈਸਾ, ਕਿਤੇ ਦਵਾਈ ਵਾਸਤੇ ਨਹੀਂ ਕੋਈ ਪੈਸਾ। ਤੇ ਜੇ ਮੁੜ ਕੇ ਗੱਲ ਕਰੋ ਤੇ ਫਿਰ ਭੁੜਕਦੀ ਆ ਦੂਜੀ ਵੀ, ਨਾਲ ਦੀ ਇਹਦੀ ਵੀ।
ਉਹ ਇਹ ਖਾਣ ਡੇ ਆ ਨਿੱਕੀ ਚੋਣੇ ਇਹਨਾਂ ਨੂੰ, ਮਾਤਾ ਨੂੰ ਜੋ ਬਾਅਦ ਚ ਪਤਾ ਲੱਗਣਾ ਵਾ।
ਮਾਤਾ ਕਹਿੰਦੀ
ਕੌਣ ਸਾਂਭਦਾ ਵਾ ਬੁੱਢੇ ਬਾਰੇ ਇਹਨਾਂ ਨੂੰ।
ਤੇ ਸੰਦੀਪ ਨਾਲ ਦੀ ਨਹੁੰ ਹੀ ਨਹੀਂ ਹੈਗੀ ਮੇਰੀ, ਉਹ ਨਹੁੰ ਤੂੰ ਲੱਗਦੀ ਕੱਖ ਨਹੀਂ ਆ।
ਵੇਖੀਂ ਆ ਜਦੋਂ ਮੰਜੀ ਤੇ ਪੈ ਗਈ ਨਾ, ਭਲਾ ਵੇਖਾਂਗੇ ਉਹ ਸਾਂਭਦੀ ਆ ਕਿ ਤੂੰ ਸਾਂਭਣੀ ਆ।
ਤੇ ਕੋਈ ਗੱਲ ਨਹੀਂ।
ਆਹ।
ਮੈਨੂੰ ਕਿਹੜੇ ਚੇਤੇ ਭੁੱਲ ਜਾਣੇ ਆ। ਇਹ ਜਿੱਦਾਂ ਮੇਰੇ ਨਾਲ ਹੁਣ ਕਰਨ ਡਈ ਆ ਨਾ, ਤੇ ਫੇਰ ਇਹਨੂੰ ਮੈਂ ਦੱਸੂ ਜੇ ਆਈ ਮੇਰੇ ਵੱਲ ਤੇ। ਟਾਈਮ ਤੇ ਲੰਘ ਹੀ ਜਾਂਦਾ ਵਾ।
ਉਹ ਟਾਈਮ ਤੇ ਲੰਘ ਜਾਂਦਾ, ਪਰ ਗੱਲਾਂ ਤੇ ਯਾਦ ਰਹਿੰਦੀਆਂ ਹੀ ਆ ਨਾ।
ਖਾਈ ਜਾਂਦੇ, ਬਸ ਖਾਈ ਜਾਂਦੇ ਵਿੱਚੇ ਵਿੱਚ। ਇੰਨਾ ਨਹੀਂ ਵੀ ਜੇ ਅਗਲੇ ਬੰਦੇ ਨੂੰ ਪੈਸੇ ਧੇਲੇ ਦੀ ਲੋੜ ਵਾ, ਉਹਦਾ ਸਾਥ ਦਈਏ। ਇਹ ਕਿਹੜਾ ਘੱਟ ਵਾ ਭਰਾ ਤੁਹਾਡਾ ਵਾ।
ਉਹ ਚੱਲ ਕਿਤੇ ਨਾ ਕਿਤੇ ਕਰੂਗਾ ਹੀ ਪੈਸੇ। ਮੈਂ ਤੇ ਆਖਿਆ ਵਾ ਮੈਨੂੰ ਦੇ ਫਿਰ ਅੱਧੇ ਪੈਸੇ ਤੇ ਬਿਆਨਾ ਬਿਊਨਾ ਕਰਾ ਲਾ।
ਮੇਰੀ ਗੱਲ ਸੁਣ ਲਓ ਇੱਕ ਧਿਆਨ ਦੇ ਨਾਲ, ਸਿੱਧੀ ਤੇ ਸਾਫ਼ ਗੱਲ ਮੈਂ ਕਰਦੀ ਆ। ਪੈਲੀ ਦੇਣੀ ਆ ਬਾਹਰ ਜਿਹਨੂੰ ਮਰਜ਼ੀ ਦਿਓ ਮੇਰੇ ਵੱਲੋਂ, ਭਾਵੇਂ ਚਾਚੇ ਨੂੰ ਦੇ ਦਿਓ, ਭਾਵੇਂ ਤਾਏ ਨੂੰ ਦੇ ਦਿਓ, ਪਰ ਇਹਨੂੰ ਪੈਲੀ ਨਹੀਂ ਜੇ ਦੇਣੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਕਿਹੜੇ ਪੈਸੇ ਫੜ ਲਏ ਆ ਇਹਦੇ ਕੋਲ, ਜੇ ਪੈਸੇ ਲੈ ਕੇ ਆਊਗਾ ਵੀ।
ਦੇਣ ਨੂੰ ਭਾਵੇਂ ਇਹਨੂੰ ਆਪਾਂ ਦੇ ਵੀ ਦਿੰਦੇ, ਪਰ ਉਹ ਜਿੱਦਾਂ ਦੀ ਬੜਬੋਲੀ ਜਿਹੀ ਹੈਗੀ ਆ ਨਾ, ਉਹ ਤੇ ਅੱਗੇ ਨਹੀਂ ਟਿਕਣ ਦਿੰਦੀ ਹੈਗੀ, ਤੇ ਕੱਲ ਨੂੰ ਉਹਨੇ ਕੀ ਪਤਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਚੱਲ ਕੋਈ ਗੱਲ ਨਹੀਂ, ਰਹਿਣ ਦਿੰਨੇ ਆਂ, ਨਾ ਦਵਾਂਗੇ ਫਿਰ ਇਹਨਾਂ।
ਨਹੀਂ, ਸਿੱਧੀ ਗੱਲ ਵਾ, ਇਹਨਾਂ ਨੂੰ ਨਹੀਂ ਦੇਣੀ, ਹੋਰ ਭਾਵੇਂ ਤੁਸੀਂ ਜਿੱਥੇ ਮਰਜ਼ੀ ਦਿਓ।
ਪੈਸੇ ਲੈ ਕੇ ਆਊਗਾ ਨਾ ਤੇ ਮੈਂ ਕਹਿਣਾ ਰੁਪਿੰਦਰ ਨਹੀਂ ਮੰਨਦੀ।
ਬਸ ਤੁਸੀਂ ਕਹਿ ਦਿਓ ਕਿ ਅਸੀਂ ਦੇਣੀ ਨਹੀਂ ਆ।
ਕੋਈ ਗੱਲ ਨਹੀਂ।
ਵੇਖ ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਸੰਦੀਪ!
ਕੀ ਗੱਲ ਹੋਈ ਆ ਹੁਣ?
ਉੱਠ।
ਕੰਮ ਕੁਮ ਕਰਕੇ ਨਾ ਹੁਣੇ ਅਜੇ ਲੰਮੇ ਪਈ ਸੀ। ਕੀ ਕੰਮ ਆ?
ਉਹ ਕੰਮ ਤੇਰੇ ਫਾਇਦੇ 'ਚ ਹੀ ਆ।
ਮੇਰੇ ਫਾਇਦੇ 'ਚ ਵਾ?
ਲਵਲੀ ਵੱਲ ਗਿਆ ਸੀ ਮੈਂ।
ਕਿਹੜੀ ਗੱਲੋਂ?
ਤੈਨੂੰ ਪਤਾ ਨਹੀਂ ਕਿਹੜੀ ਗੱਲੋਂ ਜਾਣਾ ਸੀ? ਪੈਲੀ ਦੀ ਗੱਲ ਕੀਤੀ ਮੈਂ ਜਾ ਕੇ ਉਹਦੇ ਨਾਲ।
ਅੱਛਾ ਅੱਛਾ, ਫਿਰ ਕੀ ਕਹਿੰਦਾ?
ਮੈਂ ਕਿਹਾ ਚਾਚੇ ਨੂੰ ਜੋ ਪੈਲੀ ਦੇਣੀ ਆ, ਮੇਰੇ ਨਾਲ ਗੱਲ ਕਰ, ਕਿੰਨੇ ਪੈਸੇ ਲੈਣੇ ਆ, ਮੈਂ ਤੈਨੂੰ ਪੈਸੇ ਦਿੰਨਾ ਵਾਂ।
ਅੱਗੇ ਕੀ ਜਵਾਬ ਦਿੱਤਾ ਉਹਨੇ?
ਕਹਿੰਦਾ ਕੋਈ ਗੱਲ ਨਹੀਂ, ਮੈਂ ਤੇ ਪੈਲੀ ਵੇਚਣੀ ਆ, ਤੁਸੀਂ ਲੈ ਲਓ ਜਾਂ ਚਾਚਾ ਲੈ ਲੇ।
ਚੱਲ ਉਹ ਤੇ ਮੰਨ ਗਿਆ ਵਾ, ਹੁਣ ਗੱਲ ਵਾ ਡੈਡੀ ਦੀ, ਜੇ ਡੈਡੀ ਮੰਨਣ ਤੇ ਫੇਰ ਹੀ ਆ ਨਾ।
ਡੈਡੀ ਨਾਲ ਮੈਂ ਆਪੇ ਗੱਲ ਕਰ ਲੈਣੀ ਆ ਵੀ ਬਾਹਰ ਪੈਲੀ ਜਾਂਦੀ ਚੰਗੀ ਆ।
ਜੇ ਉਹਨਾਂ ਨੇ ਪੁੱਛਿਆ ਤੁਹਾਡੇ ਕੋਲ ਪੈਸੇ ਕਿੱਥੋਂ ਆਏ, ਤੇ ਫਿਰ ਕੀ ਜਵਾਬ ਦਓਗੇ?
ਤੇ ਨਾਲ ਲੈ ਜਾਂਗੇ ਇਹਨਾਂ ਨੂੰ, ਮੰਮੀ ਕੋਲ ਜਾ ਕੇ ਪੈਸੇ ਲੈ ਕੇ ਆਵਾਂਗੇ। ਕਹਿਣਾ ਨਾਲ ਚੱਲ ਪਓ, ਬਹੁਤੀ ਗੱਲ ਵਾ ਤੇ ਆਪਣੇ ਸਹੁਰੇ ਦੇ ਪੈਸੇ ਲੈ ਕੇ ਆਉਣੇ ਆ।
ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਮੰਮੀ ਨੂੰ ਵੀ ਫੋਨ ਕਰਕੇ ਕਹਿ ਦੂੰਗੀ ਕਿ ਪੈਸੇ ਹੱਥ 'ਚ ਹੀ ਰੱਖਿਓ।
ਸੰਦੀਪ, ਹੁਣ ਨਾ ਉਹਨਾਂ ਨੂੰ ਕਹਿ ਦਿਓ, ਮੈਂ ਹੋਰ ਵੀ ਕਦੋਂ ਕਰ ਲੈਣਾ, ਪੈਸੇ ਪੂਰੇ ਉੱਥੋਂ ਚਾਹੀਦੇ ਮੈਨੂੰ।
ਉਹ ਨਹੀਂ ਨਹੀਂ, ਉੱਥੋਂ ਹੀ ਮਿਲ ਜਾਣੇ ਪੂਰੇ। ਇੱਕ ਵਾਰੀ ਨਾ ਤੁਸੀਂ ਡੈਡੀ ਨੂੰ ਪੁੱਛ ਲਓ, ਜੇ ਉਹਨਾਂ ਕੋਲ ਹੈਗੇ ਆ ਨਾ ਤੇ ਅੱਧੇ ਪਚੱਧੇ ਉਹਨਾਂ ਕੋਲ ਲੈ ਲਓ।
ਡੈਡੀ ਕੋਲ ਪੈਸੇ ਹੈਗੇ ਆ, ਜੇ ਡੈਡੀ ਪੈਸੇ ਦੇ ਦੇ ਨਾ, ਫਿਰ ਆਪਾਂ ਨੂੰ ਅੱਧੇ ਪੈਸੇ ਦੀ ਲੋੜ ਪੈਣੀ ਆ।
ਚੱਲ ਲਵਲੀ ਨੇ ਤੇ ਹਾਂ ਕਰ ਦਿੱਤੀ ਆ, ਉਹ ਜਿਹੜੀ ਸਗਾਤ ਵਾ ਉਹ ਨਾ ਕਿਤੇ ਪੱਟੀ ਪੜ੍ਹਾ ਦੇ, ਚਲਾਕ ਬੜੀ ਆ ਉਹ।
ਤੇ ਉਹਨਾਂ ਨੂੰ ਪੈਸਿਆਂ ਦੀ ਲੋੜ ਵਾ, ਉਹਨਾਂ ਨੇ ਕਹਿਣਾ ਵਾ ਜਿੱਥੋਂ ਮਰਜ਼ੀ ਪੈਸੇ ਮਿਲ ਜਾਣ, ਪੈਸੇ ਚਾਹੀਦੇ ਆ।
ਪੈਸਿਆਂ ਦੀ ਤੇ ਲੋੜ ਵਾ ਨਾ, ਤੁਹਾਨੂੰ ਤੇ ਪਤਾ ਵਾ ਮੇਰੇ ਨਾਲ ਕਿੰਨੀ ਲੱਗਦੀ ਓ।
ਲੱਗਦੀ ਤੇ ਲੱਗਦੀ ਰਵੇ, ਸਾਡੀ ਭਰਾਵਾਂ ਦੀ ਗੱਲ ਵਾ, ਉਹਨੇ ਹਾਂ ਕਰਤੀ ਆ, ਉਹਨੇ ਨਹੀਂ ਮੁੱਕਰਨਾ ਹੁਣ।
ਤੁਸੀਂ ਮੰਮੀ ਡੈਡੀ ਨਾਲ ਗੱਲ ਕਰਿਓ, ਠੀਕ ਆ ਨਾ? ਕੱਲੇ ਡੈਡੀ ਨਾਲ ਨਾ ਕਰਿਓ।
ਬਾਅਦ ਚ ਮੰਮੀ ਨੇ ਕਹਿਣਾ ਵਾ ਮੇਰੀ ਸਲਾਹ ਤੇ ਲੈਂਦੇ ਨਹੀਂ ਆ, ਆਪਸ ਵਿੱਚ ਸਾਰੇ ਜਾਣੇ ਸਲਾਹ ਕਰ ਲੈਂਦੇ ਆ।
ਤੂੰ ਮੰਮੀ ਨਾਲ ਗੱਲ ਕਰ ਲਾ ਤੇ ਮੈਂ ਡੈਡੀ ਕੋਲ ਪੈਸਿਆਂ ਦੀ ਗੱਲ ਕਰਦਾ ਵਾਂ। ਡੈਡੀ ਥੋੜੇ ਬਹੁਤੇ ਪੈਸੇ ਚਾਹੀਦੇ ਆ। ਜੇ ਕਹਿਣਗੇ ਕਿਉਂ, ਦੱਸ ਦੂੰਗਾ ਕਿ ਲਾਡਲਾ ਤੁਹਾਡਾ ਬਾਹਰ ਪੈਲੀ ਵੇਚਣ ਡਿਆ ਸੀ ਤੇ ਮੈਂ ਹੁਣ ਪੈਲੀ ਲੈ ਲੈਣਾ ਵਾਂ।
ਚਲੋ ਇਦਾਂ ਕਰਦੀ ਆ, ਮੰਮੀ ਨਾਲ ਮੈਂ ਗੱਲ ਕਰ ਲੂੰਗੀ, ਪਹਿਲਾਂ ਤੁਸੀਂ ਡੈਡੀ ਨਾਲ ਕਰਕੇ ਆਓ ਗੱਲ।
ਮੈਂ ਡੈਡੀ ਨਾਲ ਗੱਲ ਕਰ ਲੈਣੀ ਆ, ਤੁਸੀਂ ਮੰਮੀ ਨਾਲ ਗੱਲ ਕਰ ਲਓ, ਠੀਕ ਆ?
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਮੰਮੀ ਨਾਲ।
ਤੂੰ ਉਧਰ ਫੋਨ ਕਰਦੀ ਮੰਮੀ ਨੂੰ ਕਿ ਹੁਣ ਪੈਸੇ ਚਾਹੀਦੇ ਆ।
ਉਹ ਕੋਈ ਗੱਲ ਨਹੀਂ, ਕਰ ਦੂੰਗੀ, ਉਹ ਟੈਨਸ਼ਨ ਨਾ ਲਓ ਤੁਸੀਂ।
ਇਹ ਨਾ ਹੋਵੇ ਮੌਕੇ ਤੇ ਪੈਸੇ ਨਾ ਮਿਲਣ।
ਬਸ ਨਾ ਤੁਸੀਂ ਕਿਸੇ ਤਰੀਕੇ ਨਾਲ ਨਾ ਲਵਲੀ ਨੂੰ ਮਨਾਓ ਤੁਸੀਂ।
ਉਹ ਲਵਲੀ ਮੰਨਿਆ ਹੀ ਆ, ਟੈਨਸ਼ਨ ਨਾ ਲੈ ਹੁਣ ਤੂੰ, ਪੈਲੀ ਆਪਣੇ ਹੱਥ ਹੀ ਆ।
ਚੱਲ ਆ ਵੀ ਵਧੀਆ ਹੋ ਗਿਆ, ਪੈਲੀ ਸਾਡੇ ਹੱਥ ਆ ਜਾਊਗੀ। ਚੱਲ ਗਾਂਹ ਕਿੰਨੇ ਖਰਚੇ ਹੁੰਦੇ ਆ, ਨਿਆਣੇ ਦਾ ਵੀ ਸੋਚਣਾ ਹੀ ਪੈਣਾ ਕੁਛ ਨਾ ਕੁਛ।